ਅ, ਵੀਰ ਜੀ, ਅਸੀਂ ਅੱਜ ਅੱਠ ਕਿਸਮ ਦਾ ਕੈਂਸਰ ਚੈੱਕਅਪ ਕਰ ਰਹੇ ਹਾਂ। ਛਾਤੀ ਦਾ ਕੈਂਸਰ, ਬੱਚੇਦਾਨੀ ਦਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ, blood cancer, lab, B P, diabetes ਤੇ ਦਵਾਈ ਦਾ ਲੰਗਰ। ਤੇ ਦੇਖਿਆ ਪਹਿਲਾਂ ਦਵਾਈ ਦਾ ਲੰਗਰ? ਦਵਾਈ ਦਾ ਲੰਗਰ ਪਹਿਲਾਂ ਦੇਖਿਆ? ਬੋਲੋ ਨਾ, ਉੱਚੀ ਦੇਣੇ ਬੋਲੋ, ਤੁਹਾਡੀ ਆਵਾਜ਼ ਵੀ ਵਿੱਚ ਆਵੇ ਨਾ ਚੰਗੀ ਤਰ੍ਹਾਂ।
ਨਹੀਂ ਜੀ, ਨਹੀਂ, ਨਹੀਂ ਜੀ, ਨਹੀਂ।
ਦਵਾਈ ਦਾ ਲੰਗਰ ਲੱਗਾ, ਜਿੰਨੀ ਫ੍ਰੀ ਮਰਜ਼ੀ ਦਵਾਈ ਲੈ ਲਓ। ਆ, ਅਸੀਂ ਲੋਕ ਪ੍ਰੋਬਲਮ ਪ੍ਰੋਬਲਮ ਕਰੀ ਜਾਂਦੇ ਤਾਂ ਹੱਲ ਨਹੀਂ ਲੱਭਦੇ। ਵਰਲਡ ਕੈਂਸਰ ਤੇ ਲੁਧਿਆਣੇ ਦੀ ਇੰਡਸਟਰੀ ਨੂੰ ਸਾਰਿਆਂ ਨੂੰ ਬੇਨਤੀ ਕੀਤਾ ਵੀ ਮੇਰੇ ਨਾਲ ਸਾਥ ਦਿਓ ਤੇ ਅਸੀਂ ਸਾਰੇ ਲੁਧਿਆਣੇ ਨੂੰ ਚੈੱਕਅਪ ਕਰਾਂਗੇ। ਪੂਰੀ ਵਾਈਟ ਸ਼ੀਟ ਵਿਛਾ ਵਿਛਾ ਦਿਆਂਗੇ ਅਸੀਂ। ਕੋਈ ਇਹ ਨਹੀਂ ਵੀ ਇੱਕ ਏਰੀਏ 'ਚ ਆ ਗਏ ਤਾਂ ਸਾਡਾ ਪਹਿਲਾ ਕੈਂਪ ਹੈ। ਅੱਜ ਇਹਨਾਂ ਨੂੰ ਮਾਡਲ ਦਿਖਾਇਆ। ਹਰ ਗਰੀਬ ਬਸਤੀ 'ਚ ਪਹੁੰਚਾਂਗੇ, ਹਰ ਫੋਕਲ ਪੁਆਇੰਟ 'ਚ ਪਹੁੰਚਾਂਗੇ, ਪੁਰਾਣੇ ਲੁਧਿਆਣੇ 'ਚ, ਨਵੇਂ 'ਚ, ਸਭ ਜਗ੍ਹਾ ਪਹੁੰਚਾਂਗੇ ਤੇ ਅਸੀਂ ਤੀਹ ਦਿਨ ਲਾਵਾਂਗੇ, ਤੀਹ ਕੈਂਪ ਲਾਵਾਂਗੇ, ਚੰਗੀ ਤਰ੍ਹਾਂ ਚੈੱਕਅਪ ਕਰਾਂਗੇ। ਇਹ ਨਹੀਂ ਮੈਂ ਗੰਦੇ ਨਾਲੇ ਤੇ ਗੇੜਾ ਦੇ ਕੇ ਜਾਂ ਮੁੜ ਜਾ, ਕੋਈ ਕਰਕੇ ਦਿਖਾਊਂ, ਰਿਜ਼ਲਟ ਦਊਂਗਾ ਐਂਡ ਟੋਟਲ ਦੱਸੂੰਗਾ ਵੀ ਇੰਨੇ ਲੋਕਾਂ ਨੂੰ ਟੈਸਟ ਕੀਤਾ, ਇੰਨਿਆਂ ਨੂੰ ਕੈਂਸਰ ਨਿਕਲਿਆ, ਇੰਨਿਆਂ ਨੂੰ ਆਹ ਸ਼ੂਗਰ ਨਿਕਲੀ। ਉਹ ਫਿਰ ਤੁਹਾਨੂੰ ਤੀਹਾਂ ਦਿਨਾਂ ਬਾਅਦ ਫਿਰ ਮਿਲੂੰਗਾ ਤੇ ਜਲਦੀ ਅਸੀਂ ਉਹ ਅਨਾਉਂਸ ਕਰ ਦਿਆਂਗੇ ਡੇਟਸ। ਤੇ ਅੱਜ ਅਸੀਂ ਸ਼ੁਰੂਆਤ ਕਰਤਾ ਤੇ ਲੁਧਿਆਣੇ ਨੂੰ ਚੰਗੀ ਤਰ੍ਹਾਂ ਚੈੱਕਅਪ ਕਰੂੰਗਾ।
ਕਿਹੜੀ ਜਗ੍ਹਾ ਤੋਂ ਸ਼ੁਰੂਆਤ ਕੀਤੀ?
ਅੱਜ ਤੇ ਖੜੇ ਆ ਸਰਾਭਾ ਨਗਰ ਚ ਗੁਰਦੁਆਰਾ ਸਾਹਿਬ।
ਸਰ, ਮੌਜੂਦਾ ਹਾਲਾਤ ਕੀ ਹੈ ਲੁਧਿਆਣੇ ਦੀ ਜੇਕਰ ਗੱਲ ਕੀਤੀ ਜਾਵੇ? ਕੈਂਸਰ, ਹੈਪੇਟਾਈਟਸ ਬੀ ਬਹੁਤ ਜ਼ਿਆਦਾ ਫੈਲ ਰਿਹਾ, ਮੌਜੂਦਾ ਹਾਲਾਤ ਕੀ ਹੈ? ਡਾਕਟਰ ਸਾਹਿਬ ਵੀ ਨਾਲ ਖੜੇ ਚਲੇ ਗਏ, ਉਹ ਮੀਡੀਆ 'ਚ ਆਉਂਦੇ ਨਹੀਂ।
ਉਹ ਤੁਸੀਂ ਹਸਪਤਾਲਾਂ 'ਚ ਗੇੜਾ ਦੇ ਲਓ, ਲੋਕ ਪਏ ਆ ਬਰਾਂਡਿਆਂ 'ਚ ਮਿਲ ਜਾਣਗੇ ਭੁੰਜੇ। ਤੁਹਾਨੂੰ ਲੁਧਿਆਣੇ ਦੀ ਅਸਲੀਅਤ ਪਤਾ ਲੱਗ ਜੀ। ਹਸਪਤਾਲਾਂ 'ਚ ਗੇੜਾ ਦੇ ਆਓ ਵਿਚਾਰਿਆਂ ਨੂੰ, ਠੀਕ ਹੈ, ਗਰੀਬ ਬਸਤੀਆਂ 'ਚ ਜਾ ਆਓ, ਠੀਕ ਹੈ। ਲੁਧਿਆਣੇ ਦੀ ਇੰਡਸਟਰੀ ਨੂੰ ਬੇਨਤੀ ਕੀਤੀ ਵੀ ਤੁਹਾਨੂੰ ਸਾਨੂੰ ਤੁਹਾਡੀ ਲੋੜ ਹੈ। ਇੰਡਸਟਰੀ ਨੂੰ ਕਿਹਾ, ਮੈਂ ਲੜਾਈ 'ਚ ਵਿਸ਼ਵਾਸ ਨਹੀਂ ਕਰਦਾ, ਪਿਆਰ ਨਾਲ ਵੀ ਤੁਹਾਨੂੰ ਇਹ ਰੁਜ਼ਗਾਰ ਪੈਦਾ ਕਰਦੇ ਆ, ਪੰਜ ਸੱਤ ਸੌ ਬੰਦੇ ਨੂੰ ਨੌਕਰੀ ਵੀ ਦੇਣੀ ਹੈ, ਪਰ ਨਾਲ ਕਿਹਾ ਵੀ ਆਪਾਂ ਬਚਾਈਏ ਵੀ ਸਟੇਟ ਨੂੰ, ਠੀਕ ਹੈ। ਅਸੀਂ ਨਾਲ ਆ ਜੀ ਇਹਨਾਂ ਦੇ, ਸਾਡਾ ਸੂਬਾ Punjab ਆਪਦਾ ਤੇ ਅਸੀਂ ਸਾਡੀ ਪੂਰੀ ਕੋਸ਼ਿਸ਼ ਵੀ ਕਿਸੇ ਨੂੰ ਅਜਾਈ ਨਾ ਮਰਨ ਦਿੱਤਾ ਜਾਵੇ। ਜੋ ਅਕਾਲ ਪੁਰਖ ਨੇ ਲੈ ਕੇ ਜਾਣਾ ਉਹ ਤਾਂ ਗੱਲ ਵੱਖਰੀ ਹੈ, ਪਰ ਸਾਡੀ ਦਵਾਈ ਵੱਲੋਂ, ਟੈਸਟਾਂ ਵੱਲੋਂ ਸਭ ਫ੍ਰੀ ਹੋ ਰਿਹਾ। ਦੇਖ ਲਓ ਸਾਡੀਆਂ ਬੱਸਾਂ ਜਾ ਕੇ ਇਹ ਪੰਜ ਪੰਜ ਹਜ਼ਾਰ ਦੇ ਟੈਸਟ ਵੀ ਫ੍ਰੀ ਹੋ ਰਹੇ ਆ ਕਿ ਨਹੀਂ? ਠੀਕ ਹੈ। ਅੱਜ ਸਾਨੂੰ ਲੁਧਿਆਣੇ ਦੇ ਡਾਕਟਰਾਂ ਨੇ ਪਸੰਦ ਨਹੀਂ ਕਰਨਾ ਵੀ ਇਹ ਕਿੱਥੋਂ ਆ ਗਏ। ਤੇ ਮੈਂ ਦੱਸਤਾ ਡਾਕਟਰੋ, ਸਾਨੂੰ ਪਸੰਦ ਕਰ ਲਓ ਤੇ ਚਾਹੇ ਨਾ ਕਰ ਲਓ। ਤੇ ਮੈਂ ਤੀਹ ਦਿਨ ਲਈ ਆ ਗਿਆ, ਸਾਰਾ ਲੁਧਿਆਣਾ ਚੈੱਕਅਪ ਕਰਕੇ ਜਾਊਂਗਾ, ਫ੍ਰੀ ਕਰਕੇ ਜਾਊਂਗਾ। ਹਾਂ, ਭੀਖ ਵੀ ਮੰਗੂੰਗਾ ਲੁਧਿਆਣੇ ਦੀ ਇੰਡਸਟਰੀ ਤੋਂ ਵੀ ਕੁਝ ਦਾਨ ਪਾ ਦਿਓ ਸਾਨੂੰ ਵੀ, ਠੀਕ ਹੈ। ਇਹ ਗੋਲਕ ਵੀ ਬਦਲ ਲਓ, ਹੈ ਨਾ, ਇਹ ਗੋਲਕ ਵੀ ਮਨੁੱਖਤਾ ਦੀ ਸੇਵਾ ਵਾਲੀ। ਸਾਡਾ ਇੱਕੋ ਹੀ ਧਰਮ ਹੈ ਵੀਰ ਜੀ, ਭਾਈ ਕਨ੍ਹਈਆ ਜੀ ਦਾ ਇੱਕੋ ਹੀ ਮਿਸ਼ਨ ਹੈ, ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਚੱਲ ਰਹੇ ਹਾਂ, ਮਨੁੱਖਤਾ ਦੀ। ਕੋਈ ਮੇਰਾ ਧਰਮ ਨਹੀਂ, ਕੋਈ ਮੇਰੀ ਪਾਰਟੀ ਨਹੀਂ, ਇਹ ਰਾਜਨੀਤਿਕ ਪਾਰਟੀ। ਹਾਂ, ਅੱਜ ਭਗਵੰਤ ਮਾਨ ਜੀ ਮੁੱਖ ਮੰਤਰੀ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਹੈਲਥ ਮਿਨਿਸਟਰ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ ਐਂਡ ਪਰ ਸਾਡੀ ਪ੍ਰਦੇਸੀਆਂ ਦੀ ਕਾਹਦੀ ਪਾਰਟੀ ਯਾਰ, ਠੀਕ ਹੈ। ਸਾਨੂੰ ਤਾਂ ਸਾਡੀਆਂ ਜੜ੍ਹਾਂ ਹੈ Punjab ਤੇ ਅਸੀਂ ਉਹ ਜੜ੍ਹਾਂ ਨੂੰ ਸੁੱਕਣ ਨਹੀਂ ਦੇਣਾ ਚਾਹੁੰਦੇ ਕਿਸੇ ਵੀ ਕੀਮਤ ਦੇ ਉੱਤੇ। ਤੇ ਸਾਡੇ ਬਹੁਤ ਵੱਡਾ ਕਾਫਲੇ ਆ ਮਗਰ ਤੇ ਸਾਡੀ ਲਾਇਕ ਟੀਮ ਹੈ ਜੀ, ਡਾਕਟਰ ਧਰਮਿੰਦਰ ਢਿੱਲੋਂ ਸਾਡੇ ਐਮ ਡੀ ਹੈ, ਸਾਡੇ ਸਾਡੇ ਸਾਰੇ ਸੀਨੀਅਰ ਇੱਥੇ ਪਹੁੰਚੇ ਆ। ਅੱਜ ਅਸੀਂ ਸਟਾਰਟ ਕਰ ਦਿੱਤਾ ਤੇ ਬਾਕੀ ਡੇਟਾਂ ਅਸੀਂ ਅਨਾਉਂਸ ਕਰ ਦਿਆਂਗੇ। ਅੱਜ ਸਾਡਾ ਇੱਕ ਜਿਵੇਂ ਕਹਿ ਲਓ ਪਹਿਲਾ ਕੈਂਪ ਸੀ ਸਾਰਾ ਦਿਖਾਉਣਾ ਇੰਡਸਟਰੀ ਨੂੰ, ਉਹ ਅੱਜ ਇਹਨਾਂ ਨੇ ਦੇਖ ਲਿਆ ਤੇ ਬਸ ਸ਼ੁਰੂਆਤ ਹੈ। ਸਾਡਾ ਸਾਥ ਦਿੰਦੇ ਰਹੋ। ਇੰਨਾ ਹੀ ਪ੍ਰੈਸ ਵਾਲੇ ਵੀਰਾਂ ਨੂੰ ਕਹਿੰਦੇ ਵੀ ਲੋਕਾਂ ਨੂੰ ਬੇਨਤੀ ਕਰਦੇ ਰਹੋ ਵੀ ਵੀ ਚੈੱਕਅਪ ਕਰਾਓ ਆਣ ਕੇ ਫ੍ਰੀ। ਜਿਹੜੇ ਮੇਰੀ ਘਰ ਵਾਲੀ ਦੇ ਟੈਸਟ ਇੰਗਲੈਂਡ 'ਚ ਹੁੰਦੇ ਆ ਨਾ ਜਾਂ ਮੇਰੇ ਹੁੰਦੇ ਆ ਤੇ ਸੜਕ ਤੇ ਖੜ੍ਹ ਕੇ ਅੱਜ ਹੋ ਰਹੇ ਆ ਫ੍ਰੀ।
ਤੇ ਸੋਚ ਨਹੀਂ ਸਕਦੇ, ਕਿਉਂਕਿ ਤੁਹਾਨੂੰ ਵੀ ਦਾਨ ਦੀ ਦਿਸ਼ਾ ਬਦਲਣੀ ਪੈਣੀ ਹੈ, ਠੀਕ ਹੈ। ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਪਹਿਲਾਂ ਪ੍ਰੈਸ ਵਾਲੇ ਵੀਰਾਂ ਨੂੰ, ਜਦੋਂ ਅਗਲਾ ਕੈਂਪ ਲੱਗੂਗਾ ਤੁਸੀਂ ਆਪਦੇ ਬਜ਼ੁਰਗ ਮਾਂ-ਬਾਪ ਨੂੰ, ਆਪਦੀ ਵਾਈਫ ਨੂੰ ਜ਼ਰੂਰ ਨਾਲ ਲੈ ਕੇ ਆਇਓ। ਪਹਿਲਾਂ ਪ੍ਰੈਸ ਦਾ ਚੈੱਕਅਪ ਹੋ ਜਾਏ ਲੁਧਿਆਣੇ ਦੀ, ਫਿਰ ਉਹ ਪ੍ਰੈਸ ਗਾਂਹ ਮੇਰਾ ਸੁਨੇਹਾ ਵੰਡੂਗੀ, ਯਾਰ ਮੈਂ ਆਪਦੀ ਵਾਈਫ ਨੂੰ ਲੈ ਕੇ ਗਿਆ ਸੀ, ਮੈਂ ਆਪਦੀ ਮਾਂ ਨੂੰ ਲੈ ਕੇ ਗਿਆ ਸੀ, ਆਹ ਟੈਸਟ ਸਾਰੇ ਫ੍ਰੀ ਹੋਏ ਆ ਤੁਹਾਡੇ। ਫਿਰ ਤੁਸੀਂ ਇਹ ਮਾਈਕਾਂ ਦੇ ਉੱਤੇ ਹੋਰ ਸੁਨੇਹਾ ਵੰਡੋਗੇ ਤੇ ਆਪਾਂ ਲੁਧਿਆਣੇ ਨੂੰ ਠੀਕ ਕਰ ਲਾਂਗੇ। ਬਗੈਰ ਮਤਲਬ ਤੋਂ ਗੰਦੇ ਨਾਲੇ ਦਾ ਰੌਲਾ ਪਾਈ ਜਾਂਦੇ ਆ, ਰੌਲਾ ਸਾਰੇ ਪਾਈ ਜਾਂਦੇ ਆ, ਹੱਲ ਨਹੀਂ ਕੋਈ ਲੱਭਦਾ। ਕਿੰਨੇ ਸਾਲਾਂ ਤੋਂ ਚੱਲ ਰਿਹਾ ਰਹਿੰਦਾ ਮਸਲਾ, ਠੀਕ ਹੈ। ਅਸੀਂ ਹੱਲ ਲੱਭਣ ਆਏ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਜੀ। ਬਹੁਤ ਧੰਨਵਾਦ ਵੀਰ ਜੀ। ਤੇ ਮੈਂ ਡਾਕਟਰ ਸਾਹਿਬ ਦਾ ਵੀ thanks ਕਰਦਾ, ਡਾਕਟਰ ਬਾਂਡਰ ਜੀ ਮੇਰੇ ਸਾਥ।
ਡਾਕਟਰ ਸਾਹਿਬ, ਕਿੰਨੇ ਤਰ੍ਹਾਂ ਦੇ ਜਿਹੜੇ ਟੈਸਟ ਆ ਉਹ ਮੁਫਤ ਕੀਤੇ ਜਾ ਰਹੇ ਨੇ ਤੇ ਪੂਰੇ ਪਿੰਡ ਬਾਰਾਂ ਹਜ਼ਾਰ ਪਿੰਡ?
ਜਿਹੜੇ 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 ਜੀ ਕਾਮਨ ਕੈਂਸਰ ਨਾ, ਜਿਹੜੇ ਸਾਨੂੰ ਪਤਾ ਵੀ ਜਿਹੜੇ ਸਭ ਤੋਂ ਵੱਧ ਕੈਂਸਰ ਹੁੰਦੇ ਆ, ਉਹ ਸਾਰੇ ਟੈਸਟ ਹੋ ਰਹੇ ਆ ਇੱਥੇ। ਕੱਲੀ ਕੱਲੀ ਬੱਸ ਜਾ ਕੇ ਵੜ ਕੇ ਦੇਖ ਲਓ ਵੀ ਕਿਸੇ ਗਰੀਬ ਤੋਂ ਕੋਈ ਰੁਪਈਆ ਲੈਂਦੇ ਆ, ਇਹ ਵੀ ਦੇਖ ਲਿਓ।
ਸਰ, ਬਾਰਾਂ ਹਜ਼ਾਰ ਪਿੰਡਾਂ, ਸਾਰੇ ਪਿੰਡ
ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ, ਗਿਆਰਾਂ ਹਜ਼ਾਰ ਚੈੱਕਅਪ ਕਰ ਚੁੱਕੇ ਆ, ਠੀਕ ਹੈ। ਹੁਣ ਤਾਂ ਅਸੀਂ ਉਹ ਫੜਿਆ ਏਰੀਆ ਜਿੱਥੇ ਜ਼ਿਆਦਾ ਬਦਨਾਮੀ ਹੋਈ ਵੀ ਆ ਲੁਧਿਆਣੇ ਦੀ, ਖਾਸ ਕਰਕੇ ਗੰਦੇ ਨਾਲੇ ਦੇ ਕਾਰਨ। ਤੇ ਪਰ ਅਸੀਂ ਅਸੀਂ ਉਹਦਾ ਮੁਸ਼ਕਲ ਦਾ ਹੱਲ ਲੱਭਣ ਆਏ ਆ ਵੀ ਜਿਹੜੇ ਭੈਣ ਭਰਾ ਉਹਨਾਂ ਨੂੰ ਮਰਨ ਤੋਂ ਤਾਂ ਬਚਾਇਆ ਜਾਵੇ। ਕੁਛ ਕਈ ਸਰਕਾਰਾਂ ਦੇ ਕੰਮ ਅਸੀਂ ਉਹਨਾਂ 'ਚ ਦਖਲ ਨਹੀਂ ਦਿੰਦੇ ਗੇ ਜੀ। ਸਾਡੇ ਤਾਂ ਭਾਈ ਕਨ੍ਹਈਆ ਜੀ ਦੇ ਮਿਸ਼ਨ 'ਤੇ ਰਹਿਣਾ, ਜਾਂ ਮਦਰ ਟਰੇਸਾ ਸੀ, ਭਗਤ ਪੂਰਨ ਸਿੰਘ ਸੀਗਾ, ਅਸੀਂ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਹੈ। ਸਾਡਾ ਕੋਈ ਜਾਤ ਨਹੀਂ, ਕੋਈ ਜਾਤ ਨਹੀਂ ਗੀ ਸਾਡੀ। ਸਾਡਾ
ਇੱਕ ਸਰ ਅਵੇਅਰ ਵੀ ਕੀਤਾ ਹੁਣੀ ਮਿੱਠੇ ਤੋਂ ਤੇ।
ਹਾਂ ਉਹ ਵੀ ਮਿਹਨਤੀ ਹੈ, ਉਹ ਵੀ ਸਿਹਤ ਦੇ ਨਾਲ ਸੁਭਾਅ ਵੀ ਵੀ ਘੱਟ ਖਾਓ ਮਿੱਠਾ ਨਾ, ਤੇ ਇੱਕ ਵਿਆਹ ਤੇ ਮਰਨੇ ਵੀ ਸਾਦੇ ਕਰੋ। ਆਪਾਂ ਸਰਕਾਰਾਂ ਨੂੰ ਗਾਲਾਂ ਕੱਢ ਦਿੰਦੇ ਹਾਂ ਕਿ ਮੋਦੀ ਜੀ ਜਾਂ ਭਗਵੰਤ ਮਾਨ ਕਹਿੰਦਾ ਕੁਲਵੰਤ ਸਿੰਘ ਮੁੰਡੇ ਦੇ ਵਿਆਹ ਤੇ ਹਜ਼ਾਰ ਬੰਦਾ ਲੈ ਕੇ ਜਾ, ਬੋਲੋ ਨਹੀਂ ਕਹਿੰਦਾ ਨਾ, ਉਹ ਤਾਂ ਮੈਂ ਫੈਸਲੇ ਕਰ ਰਿਹਾ ਨਾ।
ਲੇਕਿਨ
ਤੇ ਪੰਜ ਬੰਦਿਆਂ ਨਾਲ ਵਿਆਹ ਗੁਰਦੁਆਰੇ ਕਰ ਲਓ, ਸਾਰੇ ਰੋਗ ਘੱਟ ਜਾਣਗੇ, ਪ੍ਰੈਸ਼ਰ ਘੱਟ ਜੂ, ਪੈਸੇ ਵੀ ਬਚ ਜਾਣਗੇ, ਠੀਕ ਹੈ। ਇਹ ਬੇਨਤੀ ਸਾਰੇ Punjab 'ਚ ਸੁਨੇਹਾ ਵੰਡਾਂਗੇ ਵੀ ਵਿਆਹ ਸਾਦੇ ਸਾਦੇ ਮਰਨੇ ਸੀ, ਮਰਨੇ ਵੀ ਸਾਦੇ ਨਹੀਂ ਛੱਡੇ, ਵਿਆਹ ਤਾਂ ਕੀ ਛੱਡਣੇ ਤੇ ਮਰਨੇ ਵੀ ਸਾਦੇ ਨਹੀਂ ਛੱਡੇ। ਯਾਰ ਪਤਾ ਨਹੀਂ ਐਡੀ ਪਾਗਲ ਕੌਮ ਆ ਅਸੀਂ, ਠੀਕ ਹੈ, ਮਰਨੇ ਵੀ ਸਾਦੇ ਨਹੀਂ ਛੱਡੇ। ਕੀ ਮਤਲਬ ਇਹ ਮਰਨੇ ਤੇ ਜਲੇਬੀਆਂ ਪਕਾਉਣ ਦਾ? ਸਿੰਪਲ ਭੋਗ ਪਾਓ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਪਣੇ ਤੇ ਮਾਂ ਮਰੀ ਹੈ, ਦੁੱਖ ਹੋਇਆ, ਤੁਸੀਂ ਜਲੇਬੀਆਂ ਪਕਾਈ ਜਾਂਦੇ ਯਾਰ, ਬੜੀ ਸਿਆਣੀ ਕੌਮ ਹੈ। ਉਹ ਹਿੰਦੂ ਵੀਰ ਸਾਡੇ ਉਦੋਂ ਵੀ ਕਮਲੇ ਆ ਸਾਥੋਂ ਵੀ, ਉਹ ਨਾਲ ਪੂਰੀਆਂ ਕੱਢੀ ਜਾਂਦੇ ਆ। ਕੋਈ ਕਹਿੰਦੇ ਜੀ, ਕਈ ਕਹਿਣਗੇ ਸਵਰਗ ਨਰਕ ਇੱਥੇ ਹੀ ਹੈ। ਮੇਰੀ ਮਾਂ ਮਰ ਗਈ ਸੀ, ਮੈਨੂੰ ਕਦੇ ਟੈਲੀਫੋਨ ਨਹੀਂ ਆਇਆ ਵੀ ਉਹ ਸਵਰਗ 'ਚ ਹੈ ਕਿ ਨਰਕ 'ਚ ਹੈ, ਠੀਕ ਹੈ। ਉਹ ਤਾਂ ਸਾੜ ਤੇ ਆਪ ਸਾਹਮਣੇ ਕਰਕੇ ਆਏ ਆ। ਕਿਉਂ ਤੁਸੀਂ ਐਸ ਐਸ ਜੂਨ ਦੀਆਂ ਗੱਲਾਂ ਕਰੀਏ? ਐਸ ਜੂਨ ਦੇ ਵਿੱਚ ਇੱਕ ਦਵਾਈ ਤੋਂ ਬਿਨਾਂ ਤੜਫ ਰਿਹਾ ਐਂਡ ਦਿਸ ਰਿਹਾ, ਤੇ ਜੇ ਮੇਰੀ ਜੇਬ 'ਚ ਦੋ ਰੁਪਏ ਵਾਧੂ ਆ ਤੇ ਮੈਂ ਕੁਝ ਦਵਾਈ ਉਹਦੇ ਮੂੰਹ 'ਚ ਪਾ ਦਿਆਂ। ਗੁਰੂ ਜੀ ਸਾਡੇ ਗੁਰੂ ਦੇ ਲੰਗਰ ਹੈ, ਸਾਰੀ ਦੁਨੀਆ ਸਾਡਾ ਨਾਂ ਹੈ, ਪਰ ਦਵਾਈ ਦੇ ਲੰਗਰਾਂ 'ਚ ਅਸੀਂ ਪਿੱਛੇ ਰਹਿ ਗਏ। ਰੇਲ ਗੱਡੀ ਦੋ ਗਾਡਰਾਂ 'ਤੇ ਚੱਲਦੀ ਹੈ ਕਿ ਇੱਕ 'ਤੇ, ਤੇ ਤੁਸੀਂ ਦਵਾਈ ਵਾਲੀ ਗਾਡਰ ਚੱਕਤੀ, ਉਹ ਰਖਾ ਰੱਖ ਲਈ ਅਸੀਂ ਦੁਬਾਰਾ ਤੇ ਆ ਗਏ ਲੁਧਿਆਣੇ 'ਚ। ਬਹੁਤ ਧੰਨਵਾਦ ਜੀ, ਜੀ ਯਾਰ, thank you.